ਕਿ ਉਹ ਆਪਣੀ ਹੀ ਧੀ ਦੇ ਨਾਲ ਗਲਤ ਕੰਮ ਕਰਦਾ ਰਿਹਾ ਤੇ ਧੀ ਦੇ ਵੱਲੋਂ ਹੁਣ ਹਾਰ ਕੇ ਥੱਕ ਹਾਰ ਕੇ ਵੱਡੇ ਖੁਲਾਸੇ ਕਰ ਦਿੱਤੇ ਗਏ। ਸ਼ਿਮੁਖਸਰ ਸਾਹਿਬ ਤੋਂ ਇਹ ਬੇਹੱਦ ਹੈਰਾਨ ਕਰਦਾ ਇਹ ਮਾਮਲਾ ਜਿੱਥੇ ਇੱਕ ਪਿਤਾ ਦੇ ਵੱਲੋਂ ਆਪਣੀ ਨਬਾਲਗ ਧੀ ਦੇ ਨਾਲ ਕਈ ਦਿਨਾਂ ਤੱਕ ਜ਼ਬਰ ਜਨਾਹ ਕੀਤਾ ਗਿਆ। ਕੁੜੀ ਨੇ ਦੋਸ਼ ਲਗਾਏ। ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਕਲਯੁਗੀ ਪਿਤਾ ਗ੍ਰਫਤਾਰ ਕਰ ਲਿਆ ਤਾਂ 12 ਸਾਲ ਦੀ ਲੜਕੀ ਮਹਿਜ਼ 7ਵੀਂ ਜਮਾਤ ਦੇ ਵਿੱਚ ਪੜਦੀ ਹੈ ਉਸ ਦੇ ਵੱਲੋਂ ਪੁਲਿਸ ਨੂੰ ਦਿੱਤੇ ਬਿਆਨਾਂ ਚ ਦੱਸਿਆ ਗਿਆ ਕਿ ਉਸ ਦੀ ਮਾਂ ਤੇ ਤਾਇਕ ਫੈਕਟਰੀ ਦੇ ਵਿੱਚ ਦਿਨ ਰਾਤ ਡਿਊਟੀ ਕਰਦੀਆਂ ਨੇ ਤੇ ਉਧਰ ਸ਼੍ਰੀ ਮੁਕਸਰ ਸਾਹਿਬ ਦਾ ਜਿਹੜਾ ਮਾਮਲਾ ਉਸ ਦਾ ਇਹ ਕਹਿਣਾ ਹੈ ਕਿ ਰਾਤ ਨੂੰ ਜਦ ਮੇਰੀ ਮਾਂ ਪਿਤਾਈ ਕਰ ਨਹੀਂ ਹੁੰਦੀ ਉਸ ਦੌਰਾਨ ਛੋਟਾ ਭਰਾ ਤੇ ਪਤਾ ਕਰ ਹੁੰਦੇ ਨੇ ਬੱਚੇ ਦੇ ਮੁਤਾਬਕ ਇੱਕ ਮਹੀਨੇ ਤੋਂ ਸ਼ਰਾਬੀ ਪਿਤਾ ਉਸ ਦੇ ਨਾਲ ਸ਼ਰਾਬ ਦੀ ਹਾਲਤ ਦੇ ਵਿੱਚ ਜ਼ਬਰ ਜਨਾਹ ਕਰ ਰਿਹਾ ਤੇ ਕਿਸੇ ਨੂੰ ਦੱਸਣ ਤੇ ਜਾਨ ਨੂੰ ਮਾਰਨ ਦੀ ਧਮਕੀ ਦੇ ਰਿਹਾ ਬੱਚੀ ਨੇ ਦੱਸਿਆ ਕਿ ਗਲਤ ਹਰਕਤ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਤੇ ਹੁਣ ਉਸ ਦੇ ਵੱਲੋਂ ਥੱਕ ਹਾਰ ਕੇ ਪੁਲਿਸ ਨੂੰ ਇਹ ਸਾਰੀ ਗੱਲ ਦੱਸੀ ਹੈ ਹਾਲਾਂਕਿ ਰੋ ਰਹੀ ਹੈ ਇਸ ਬੱਚੀ ਤੋ ਜਿਸ ਦਾ 91 ਉਸਦੀ ਤਾਈ ਦੇ ਉਸ ਤੋਂ ਪੁੱਛਿਆ ਤਾਂ ਉਸ ਦੇ ਵੱਲੋਂ ਸਾਰੀ ਘਟਨਾ ਦੱਸੀ ਗਈ ਹਾਲਾਂਕਿ ਪੁਲਿਸ ਦੇ ਵੱਲੋਂ ਹੁਣ ਦੋਸ਼ੀ ਪਿਤਾ ਗ੍ਰਿਫਤਾਰ ਕੀਤਾ ਗਿਆ। ਜੀਐਸ 31 ਦੇ ਵਿੱਚ ਮੁਕੱਦਮਾ ਨੰਬਰ 135 ਅਧੀਨ ਤਾਰਾ 65 68 ਬੀ ਐਨ ਐਸ ਤੇ 6 ਬਾਕਸ ਐਕਟ थाना ਪੀਐਸ ਸਿਟੀ ਮੁਕਸਰ ਵਿਖੇ ਦਰਜ ਕੀਤਾ ਗਿਆ ਹੈ। ਜਿੱਥੇ ਮੁਕੱਦਮਾ ਦੇ ਜਿਹੜੇ ਮੁੱਖ ਦੋਸ਼ੀ 21 ਦੋਸ਼ੀ ਮੁਕਦਮੇ ਦੇ ਵਿੱਚ ਸੀਗਾ ਉਹਨੂੰ ਮੁਕਦਮੇ ਦੇ ਵਿੱਚ ਅਰੈਸਟ ਕਰ ਲਿਆ ਗਿਆ ਹੈ। ਅਰੈਸਟ ਕਰਨ ਉਪਰੰਤ ਉਹਦੀ ਪੁੱਛਗਿੱਛ ਉਪਰੰਤ ਜੋ ਸਾਡੇ ਲੀਗਲ ਫਾਰਮੈਟੀ ਸੀਗੀ ਹੈ ਕੰਪਲੀਟ ਕਰਦੇ ਹੋਏ ਉਹਨੂੰ ਜਿਹੜੇ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ ਹੈ। ਹੁਣ ਮੁਕੱਦਮੇ ਦੀ ਤਫ਼ਤੀਸ਼ ਜਾਰੀ ਹੈ ਤੇ ਤਫ਼ਤੀਸ਼ ਮੁਕੰਮਲ ਹੋਣ ਤੇ ਤੇ ਜਲਦ ਤੋਂ ਜਲਦ ਦਾ ਚਲਾਨ ਜਿਹੜੇ ਮਾਂ ਨੂੰ ਪੇਸ਼ ਅਦਾਲਤ ਕੀਤਾ ਜਾਊਗਾ। ਸਰ ਮਾਮਾ ਸਾਹਮਣੇ ਕਿਵੇਂ ਆਇਆ ਕਿ ਇਸ ਤਰ੍ਹਾਂ ਕੰਪਲੇਟ ਕਿਸ ਤਰ੍ਹਾਂ ਹੋ ਗਈ ਸੀ? ਉਹ ਪ੍ਰਾਪਰਟੀ ਵਾਸਤੇ। ਇਹ ਕੰਪਲੇਂਟ ਸਾਡੇ ਕੋਲੇ ਦਰਜ ਹੋਈ ਸੀਗੀ ਜੀ। ਹੂ ਚਾਈਲਡ ਵੈਲਫੇਅਰ ਅਫਸਰ ਸਾਡੇ ਨਾਲ ਕੰਟੈਕਟ ਹੋਇਆ ਸੀ ਤੇ ਉਸ ਕੰਪਲੇਂਟ ਤੇ ਜਿਹੜੇ ਕਾਰਵਾਈ ਕੀਤੀ ਕਿ ਤੇ ਬੰਦਗਰ ਧਾਰਾ ਤਹਿਤ ਕਦਮ ਕਦਮਾਂ ਦਾ।